ਅੱਜ ਮਿਤੀ 3/7/2025, ਗੁਰਦੁਆਰਾ ਗੁਰੂ ਨਾਨਕ ਵਾੜੀ ਸਾਹਿਬ, ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ 10, ਬਠਿੰਡਾ ਵਿਖੇ ਪ੍ਰੈਗਮਾ ਇੰਸਟੀਚਿਊਟ ਵੱਲੋਂ ਪੇਸ਼ੈਂਟ ਚੈੱਕਅਪ ਫ੍ਰੀ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ OPD fees ਬਿਲਕੁਲ ਫ੍ਰੀ, ਮੈਡੀਸਨ ਬਿਲਕੁਲ ਫ੍ਰੀ, ਮਹਿੰਗੇ ਤੋਂ ਮਹਿੰਗੇ ਟੈਸਟ ਬਿਲਕੁਲ ਫ੍ਰੀ ਕੀਤੇ ਜਾ ਰਹੇ ਹਨ। ਇਸ ਕੈਂਪ ਵਿੱਚ ਪੇਸ਼ੈਂਟ ਪਹੁੰਚ ਕੇ ਵੱਧ ਤੋਂ ਵੱਧ ਲਾਹਾ ਲੈ ਰਹੇ ਹਨ। ਇਸ ਕੈਂਪ ਵਿੱਚ ਬੱਚਿਆਂ ਦੇ ਡਾਕਟਰ, ਪੇਟ ਦੇ ਡਾਕਟਰ, ਨੱਕ ਕੰਨ ਗਲੇ ਦੇ ਡਾਕਟਰ ਅਤੇ ਔਰਤਾਂ ਦੇ ਰੋਗਾਂ ਦੇ ਮਾਹਿਰ ਡਾਕਟਰ ਪਹੁੰਚੇ ਹੋਏ ਹਨ, ਜੋ ਕਿ ਪ੍ਰੈਗਮਾ ਇੰਸਟੀਚਿਊਟ ਵਿੱਚ ਆਪਣੇ ਵਿਸ਼ੇਸ਼ ਤੌਰ ਤੇ ਸੇਵਾਵਾਂ ਨਿਭਾ ਰਹੇ ਹਨ। ਨੱਕ ਕੰਨ ਗਲੇ ਦੇ ਰੋਗਾਂ ਦੇ ਮਾਹਿਰ ਡਾਕਟਰ ਪਹੁੰਚ ਕੇ ਫ੍ਰੀ ਇਲਾਜ ਕਰ ਰਹੇ ਹਨ। ਤੁਸੀਂ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਪੇਸ਼ੈਂਟ ਦੀ ਭੀੜ ਹੈ।
ਚੋਪੜਾ ਜੀ ਹੈ, ਪ੍ਰੈਗਮਾ ਹਸਪਤਾਲੋਂ ਹੈ ਜੀ। ਉਹਨੇ ਸਤੇਸ਼ ਚੋਪੜਾ ਜੀ 10ਵੀਂ ਬਰਸੀ ਦੇ ਯਾਦ ਦੇ ਵਿੱਚ ਲੱਗਾ ਜੀ ਇਹ, ਤੇ ਪ੍ਰੈਗਮਾ ਹਸਪੀਟਲ ਵਾਲਿਆਂ ਦੀ ਜਿਹੜੀ ਹੈ ਉਹਨਾਂ ਦੇ ਵੱਲੋਂ ਇਹ ਲਾਇਆ ਗਿਆ। ਤੇ ਜਿਹੜੀ ਸਾਰਾ ਓਵਰ ਜਿਹੜਾ ਹੈਗਾ ਇੰਚਾਰਜ, ਉਹ ਇਹਨਾਂ ਦੇ ਵਿੱਚ ਪੰਜਾਬ ਕੇਸਰੀ ਦੇ ਹੈਗੇ ਆ ਇੰਚਾਰਜ, ਮੇਰਾ ਖਿਆਲ ਉਹ ਸੁਦੇਸ਼ ਚੋਪੜਾ ਜੀ, ਉਹਨਾਂ ਦੇ ਸਾਰੇ ਰਿਲੇਟਿਵ ਕੋਈ। ਤੇ ਜਿਹੜਾ ਬਿਮਾਰੀਆਂ ਜੀ, ਇਹ ਪੇਟ, ਲੀਵਰ, ਅੰਤੜੀਆਂ ਦੇ ਰੋਗਾਂ ਦੇ, ਬੱਚਿਆਂ ਦੇ ਰੋਗਾਂ ਵਾਸਤੇ, ਔਰਤਾਂ ਦੇ ਰੋਗਾਂ ਦੇ, ਕੰਨ, ਨੱਕ, ਗਲੇ ਵਾਸਤੇ ਤੇ ਚਮੜੀ ਦੇ ਰੋਗਾਂ ਦੇ, ਇਹਨਾਂ ਦੇ ਜਿਹੜੇ ਸਪੈਸ਼ਲਿਸਟ ਡਾਕਟਰ ਹੈ ਉਹ ਸਾਰੇ ਇੱਥੇ ਸਾਡੇ ਕੋਲ ਹਾਜ਼ਰ ਹੈ ਜੀ। ਇਹ ਉਹਨਾਂ ਦਾ ਕੈਂਪ ਹੈ ਜੀ। ਜਿਸ ਕਿਸੇ ਨੂੰ ਇਸ ਮਤਲਬ ਬਿਮਾਰੀ ਦੇ ਵਿੱਚ ਕੋਈ ਹੈਗਾ ਤਾਂ ਉਹ ਪੂਰਾ ਇਹਦਾ ਇਲਾਜ ਜਿਹੜਾ ਇਲਾਜ ਕਰਾ ਕੇ ਆਪਣਾ ਫਾਇਦਾ ਉਠਾ ਸਕਦਾ ਜੀ।
ਹੁਣ ਤੱਕ ਕਿੰਨੇ ਲੋਕਾਂ ਨੇ ਫਾਇਦਾ ਲੈ ਲਿਆ ਕੈਂਪ ਦਾ?
ਮੇਰਾ ਖਿਆਲ ਤਕਰੀਬਨ 80-90 ਦੇ ਦਰਮਿਆਨ ਹੋ ਚੁੱਕੀ ਜੀ ਗਿਣਤੀ, ਤੇ ਜਿਵੇਂ ਜਿਵੇਂ ਚੱਲੇਗਾ, 1 ਵਜੇ ਤੱਕ ਟਾਈਮ ਹੈ ਜੀ। ਅਜੇ ਤੱਕ ਟਾਈਮ ਮੇਰਾ ਖਿਆਲ 11 ਕੁ ਵਜੇ ਜੀ ਮਸਾਂ ਹੀ, ਤੇ ਹੋਰ ਜਿਹਨੇ ਹੋਰ 118, 100 ਲਓ ਜੀ, ਐਗਜ਼ੈਕਟ ਫਿਗਰ ਆ ਗਈ ਜੀ 118 ਦੀ, ਜੋ ਹੁਣ ਤੱਕ ਜੀ ਐਗਜ਼ੈਕਟ ਫਿਗਰ 118 ਪੇਸ਼ੈਂਟ ਸਾਡੇ ਕੋਲ ਆ ਚੁੱਕੇ ਜੀ। ਇਸ ਵੇਲੇ 11 ਵਜੇ ਤੱਕ, 1 ਵਜੇ ਤੱਕ ਦਾ ਟਾਈਮ ਹੈ, ਹੋ ਸਕਦਾ ਇਹ ਤੋਂ ਬਾਅਦ ਵੀ ਆਉਂਦੇ ਰਹਿਣ। ਤੇ ਡਾਕਟਰ ਸਾਹਿਬ ਜਿੰਨੀ ਦੇਰ ਬੈਠੇ ਆ, ਇਹ ਵੇਖਣਗੇ ਜੀ। ਤੇ ਮੈਂ ਸਾਰਿਆਂ ਕੋਲੋਂ ਬੇਨਤੀ ਕਰਦਾ ਵੀ ਜਿਨ੍ਹਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਰੋਗ ਹੈ, ਇਹਨਾਂ ਵਿੱਚੋਂ ਤੋਂ ਪੂਰਾ ਇੱਥੇ ਪਹੁੰਚ ਕੇ ਫਾਇਦਾ ਉਠਾਉਣ ਜੀ ਇਸ ਮੌਕੇ ਦਾ।
ਡਾਕਟਰ ਸਾਹਿਬ, ਹੁਣ ਤੱਕ ਕਿੰਨੇ ਪੇਸ਼ੈਂਟ ਨੇ ਫਾਇਦਾ ਲੈ ਲਿਆ ਤੇ ਕਿਹੜੇ ਕਿਹੜੇ ਡਾਕਟਰ ਨੇ ਇੱਥੇ ਕੈਂਪ ਲੱਗਿਆ?
ਹੁਣ ਤੱਕ ਤਕਰੀਬਨ 120 ਪੇਸ਼ੈਂਟ ਇਹ ਤੋਂ ਪਹਿਲਾਂ ਰਜਿਸਟਰ ਹੋ ਚੁੱਕੇ ਆ, ਜਿਹਦੇ ਵਿੱਚ ਸਕਿਨ ਦੇ ਆ, ਬੱਚਿਆਂ ਦੇ ਆ ਤੇ ਨੱਕ ਕੰਨ ਗਲੇ ਦੇ ਆ, ਲੇਡੀਜ਼ ਦੇ ਆ, ਸਾਰੇ ਮਿਕਸ 118, 120 ਦੀ ਐਂਟਰੀ ਹੋ ਚੁੱਕੀ ਆ ਹੁਣ ਤੱਕ।
ਇਹ ਜਿਹੜੀ ਮਸ਼ੀਨ ਹੈ, ਕਿਸ ਚੀਜ਼ ਦੀ ਹੈ?
ये BMD machine है जी।
ਕੀ ਪਤਾ ਲੱਗਦਾ ਹੈ?
इसमें कैल्शियम पता चलता है, बोन डेंसिटी हड्डियों की जी।
इसके लिए ना एक खाने वाली एलर्जी वाली गोली है, 5 दिन हमें बंद रखनी है। अभी एलर्जी टेस्ट तो आप एक बार ये
ਹੋਰ ਕੋਈ ਦਿੱਕਤ?
ਤੇਜ਼ਾਬ। ਸ਼ੂਗਰ ਵਿਆਹ ਦੀ ਬੜਾ ਪੈਂਦੇ ਆ, ਪੈਰ ਭਾਰੀ ਹੋ ਜਾਂਦੇ ਆ, ਚਿਪ ਚਿਪ ਕਰਦੇ ਜਿਵੇਂ ਉਂਗਲਾਂ ਨਾਲ ਚਿਪ ਜਾਂਦੇ ਤੇ ਥੋੜਾ ਜਾਂ ਆਹ ਸ਼ੂਗਰ ਜ਼ਿਆਦਾ ਵੱਧਦੀ ਹੈ ਤਾਂ ਘੱਟ ਘੱਟ।
ਡਾਕਟਰ ਸਾਹਿਬ, ਕਿਹੜੀ ਕਿਹੜੀ ਬਿਮਾਰੀ ਦੇ ਪੇਸ਼ੈਂਟ ਜ਼ਿਆਦਾ ਆ ਰਹੇ ਨੇ?
ਜ਼ਿਆਦਾ ਜਿਨ੍ਹਾਂ ਨੂੰ ਫੈਟੀ ਲੀਵਰ ਹੈ, ਉਹ ਆ ਰਹੇ ਨੇ ਤੇ ਨਾਲ ਸਾਰੇ ਜਿਨ੍ਹਾਂ ਨੂੰ ਤੇਜ਼ਾਬ ਜ਼ਿਆਦਾ ਬਣਦਾ ਹੈ, ਐਸਿਡਿਟੀ ਦੀ ਦਿੱਕਤ ਹੈ, ਇਹ ਪੇਸ਼ੈਂਟਸ ਕਾਫੀ ਸਾਡੇ ਕੋਲ ਆ ਰਹੇ ਹੈ। ਕੁਝ ਇੱਕ ਪੇਸ਼ੈਂਟਸ ਲੀਵਰ ਦੀ ਡਿਜ਼ੀਜ਼ ਨਾਲ ਆ ਰਹੇ ਹੈ, ਜਿਵੇਂ ਕਿ ਅਲਕੋਹਲਿਕ ਲੀਵਰ ਡਿਜ਼ੀਜ਼, ਇਹ ਪੇਸ਼ੈਂਟਸ ਵੀ ਸਾਡੇ ਕੋਲ ਇਸ ਟਾਈਮ ਆ ਰਹੇ ਹੈ।
ਇਹ ਜਿਹੜੀਆਂ ਦਵਾਈਆਂ ਨੇ ਫ੍ਰੀ ਦਿੱਤੀਆਂ ਜਾ ਰਹੀਆਂ ਜਾਂ ਲਿਖ ਕੇ ਦੇ ਰਹੇ ਹੋ ਦਵਾਈਆਂ?
ਦਵਾਈਆਂ ਵੀ ਫ੍ਰੀ ਹੋ ਰਹੀਆਂ ਹੈ, ਫਾਈਬਰੋ ਸਕੈਨ ਵੀ ਫ੍ਰੀ ਹੋ ਰਿਹਾ ਹੈ, ਐਸੀਡਿਟੀ ਦੇ ਟੈਸਟ ਵੀ ਫ੍ਰੀ ਹੋ ਰਹੇ ਹੈ। ਤਾਂ ਜੋ ਵੀ ਸਾਡੇ ਤੋਂ ਬਣਦਾ ਹੈ ਸੇਵਾ ਹੈ, ਉਹ ਅਸੀਂ ਕਰ ਰਹੇ ਹਾਂ ਜੀ।
ਇਹ ਕਿਹੜੀ ਸੰਸਥਾ ਵੱਲੋਂ ਕੈਂਪ ਲੱਗਿਆ ਜਾਂ ਕਿਸੇ ਹਸਪੀਟਲ ਵੱਲੋਂ ਲੱਗਿਆ?
ਇਹ ਸਾਡਾ ਪ੍ਰੈਗਮਾ ਮੈਡੀਕਲ ਇੰਸਟੀਚਿਊਟ ਹੈ, ਉਹਦੇ ਵੱਲੋਂ ਕੈਂਪ ਲੱਗਿਆ ਜਾ ਰਿਹਾ ਹੈ। ਇਹਦੇ 'ਚ ਡਿਫਰੈਂਟ ਸਪੈਸ਼ਲਿਟੀਜ਼ ਦੇ ਡਾਕਟਰਸ ਨੇ। ਮੈਂ ਗੈਸਟ੍ਰੋਐਂਟਰੋਲੋਜਿਸਟ ਹਾਂ, ਡਾਕਟਰ ਅੰਸ਼ੁਲ, ਪੇਟ ਤੇ ਲੀਵਰ ਦਾ ਡਾਕਟਰ।
ਇਹ ਹਸਪਤਾਲ ਕਿੱਥੇ ਸਥਿਤ ਹੈ?
ਇਹ ਹਸਪਤਾਲ ਸਾਡਾ ਏਮਸ ਦੇ ਲਾਗੇ ਹੀ ਬਾਈਪਾਸ ਰੋਡ ਤੇ ਸਥਿਤ ਹੈ ਜੀ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। ਮੈਂ ਅੱਜ ਧੰਨਵਾਦੀ ਹਾਂ ਜਗਬਾਣੀ ਪੰਜਾਬ ਕੇਸਰੀ ਗਰੁੱਪ ਦੇ ਸਾਡੇ ਬਠਿੰਡਾ ਜ਼ਿਲ੍ਹਾ ਦੇ ਇੰਚਾਰਜ ਵਿਜੇ ਵਰਮਾ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਦਾ, ਕਿ ਉਹਨਾਂ ਨੇ ਬਠਿੰਡਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਵਿਜੇ ਚੋਪੜਾ ਜੀ ਦੇ ਧਰਮ ਪਤਨੀ ਦੀ ਯਾਦ ਵਿੱਚ ਇੱਕ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਹੈ, ਜਿਹਦੇ ਵਿੱਚ ਗੁਰਦੁਆਰਾ ਗੁਰੂ ਨਾਨਕ ਵਾੜੀ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਐਸਡੀਓ ਸਿੰਘ ਜੀ ਤੇ ਪ੍ਰੈਗਮਾ ਹਸਪੀਟਲ ਦੀ ਪੂਰੀ ਟੀਮ ਦਾ ਇੱਕ ਵੱਡਾ ਸਹਿਯੋਗ। ਤੋਂ ਅਜਿਹੇ ਕੈਂਪਾਂ ਦੇ ਰਾਹੀਂ ਵਿਜੇ ਵਰਮਾ ਜੀ ਨੇ ਜਾਂ ਜਗਬਾਣੀ ਪੰਜਾਬ ਕੇਸਰੀ ਗਰੁੱਪ ਦੀ ਟੀਮ ਨੇ ਜਿਹੜਾ ਦੇਸ਼ ਦੇ ਵਿੱਚ ਇੱਕ ਮੈਸੇਜ ਦੇਣ ਦਾ ਉਪਰਾਲਾ ਕੀਤਾ ਹੈ, ਤਾਂ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਕਰਦਾ। ਔਰ ਅਜਿਹੇ ਕੈਂਪਾਂ ਦੇ ਨਾਲ ਲੋਕਾਂ ਦੇ ਵਿੱਚ ਸਮਾਜ ਸੇਵਾ ਦੀ ਭਾਵਨਾ ਪੈਦਾ ਹੁੰਦੀ ਹੈ ਔਰ ਗਰੀਬ ਗੁਰਬੇ ਲੋਕ ਜਿਹੜੇ ਕੋਈ ਬਹੁਤੇ ਮਹਿੰਗੇ ਟੈਸਟ ਨਹੀਂ ਕਰਵਾ ਸਕਦੇ, ਅੱਜ ਉਹਨਾਂ ਦੇ ਬਹੁਤ ਸਾਰੇ ਮਹਿੰਗੇ ਜਿਵੇਂ ਲੀਵਰ ਟੈਸਟ, ਹੋਰ ਬਹੁਤ ਸਾਰੇ ਟੈਸਟ ਜਿਹੜੇ ਹੈ ਇੱਥੇ ਫ੍ਰੀ ਕੀਤੇ ਜਾ ਰਹੇ ਹੈ, ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ। ਤੋ ਇਸ ਤਰ੍ਹਾਂ ਦੇ ਕੈਂਪ ਜਿਹੜੇ ਹੈ ਆਯੋਜਨ ਹਰ ਸਮਾਜਿਕ ਵਿਅਕਤੀ ਨੂੰ ਕਰਨੇ ਚਾਹੀਦੇ ਹੈ। ਔਰ ਜਗਬਾਣੀ ਪੰਜਾਬ ਕੇਸਰੀ ਦੀ ਬਠਿੰਡਾ ਟੀਮ ਵਿਜੇ ਵਰਮਾ ਜੀ ਦੀ ਅਗਵਾਈ ਜਿਹੜੀ ਅਗਵਾਈ ਲਈ ਕੰਮ ਕਰਦੀ ਹੈ, ਉਹਨਾਂ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਗਿਆ ਤੇ ਮਾਤਾ ਜੀ ਦੀ ਅਗਵਾਈ 'ਚ ਪਹਿਲਾ ਇਹ ਮੈਡੀਕਲ ਕੈਂਪ ਹੈ। ਤਾਂ ਅਸੀਂ ਸੋਚਦੇ ਹਾਂ ਕਿ ਪੂਰੇ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੇ ਕੈਂਪ ਜਿਹੜੇ ਹੈ ਜਗਬਾਣੀ ਪੰਜਾਬ ਕੇਸਰੀ ਸਮੂਹ ਵੱਲੋਂ ਲਵਾਏ ਜਾਣੇ, ਕਿਉਂਕਿ ਜਗਬਾਣੀ ਪੰਜਾਬ ਕੇਸਰੀ ਜਿਹੜਾ ਸਮੂਹ ਹੈ ਇਹਨੇ ਹਮੇਸ਼ਾ ਹੀ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਕੰਮ ਕੀਤਾ ਹੈ। ਸਮਾਜ ਸੇਵਾ ਦੇ ਕੰਮਾਂ ਦੇ ਲਈ ਅਗਾਂਹ ਵਧੂ ਹੋ ਕੇ ਇਹਨਾਂ ਨੇ ਰੋਲ ਨਿਭਾਇਆ ਗਾ ਤੇ ਵਿਜੇ ਵਰਮਾ ਜੀ ਦੀ ਟੀਮ ਨੇ ਉਹ ਅੱਜ ਇਹ ਉਪਰਾਲਾ ਬਠਿੰਡਾ ਦੇ ਵਿੱਚ ਕਰਕੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ ਹੈ। ਪ੍ਰੈਗਮਾ ਦੀ ਟੀਮ ਦਾ ਵੀ ਪੂਰਾ ਧੰਨਵਾਦ ਤੇ ਪ੍ਰੈਸ ਮੀਡੀਆ ਦਾ ਵੀ ਧੰਨਵਾਦ ਜਿਹੜੇ ਲੋਕਾਂ ਤੱਕ ਇਸ ਆਵਾਜ਼ ਨੂੰ, ਇਸ ਗੱਲ ਨੂੰ ਲੈ ਕੇ ਗਏ।
ਇਹਦਾ ਵੀ ਲਿਖ ਲਓ।
11:09 ਹੋ ਚੁੱਕੇ ਨੇ ਜੀ, ਲਗਭਗ ਡੇਢ ਘੰਟਾ ਹੋ ਗਿਆ ਆਪਣੇ ਕੈਂਪ ਸ਼ੁਰੂ ਹੋਏ ਨੂੰ। ਹੁਣ ਤੱਕ ਕੈਂਪ ਦਾ ਕਿੰਨੇ ਜਣੇ ਲਾਹਾ ਲੈ ਰਹੇ?
136 ਜਣੇ ਕੈਂਪ ਦਾ ਲਾਹਾ ਲੈ ਚੁੱਕੇ ਜੀ।
ਡੇਢ ਘੰਟੇ ਦੇ ਵਿੱਚ।
ਡੇਢ ਘੰਟੇ ਵਿੱਚ, ਹਾਂਜੀ।
ਕਿੰਨੇ ਵਜੇ ਤੱਕ ਚੱਲਣਾ ਕੈਂਪ?
ਕੈਂਪ ਲਗਭਗ ਇੱਕ ਜਿੱਦ ਤੱਕ ਮਰੀਜ਼ ਚੱਲਣਗੇ, ਕੈਂਪ ਚੱਲੂਗਾ ਜੀ। ਸਾਰੇ ਮਰੀਜ਼ਾਂ ਨੂੰ ਤਸੱਲੀ ਬਖਸ਼ ਦੇਖ ਕੇ ਦਵਾਈਆਂ ਦਿੱਤੀਆਂ ਜਾਣਗੀਆਂ ਜੀ।
ਦਵਾਈ ਸਾਰੀ ਫ੍ਰੀ ਚੱਲ ਰਹੀ ਹੈ?
ਹਾਂ, ਦਵਾਈ ਸਾਰੀ ਫ੍ਰੀ ਹੈ ਜੀ।
ਇੱਥੇ ਕਿਸ ਚੀਜ਼ ਦਾ ਟੈਸਟ ਹੋ ਰਿਹਾ?
Sir, liver fibro scan.
ਇਹ ਵੀ ਫ੍ਰੀ ਹੋ ਰਿਹਾ?
ਬਿਲਕੁਲ ਫ੍ਰੀ ਹੋ ਰਿਹਾ ਸਰ। 5000 ਦਾ ਟੈਸਟ ਜਿਹੜਾ ਬਿਲਕੁਲ ਫ੍ਰੀ ਹੋ ਰਿਹਾ, ਉਹ ਵੀ ਐਡਵਾਂਸ ਮਸ਼ੀਨ ਦੇ ਨਾਲ। ਇਕੋ ਸੈਂਸ ਮਸ਼ੀਨ ਹੁੰਦੀ ਹੈ ਫਾਈਬਰੋ ਸਕੈਨ ਦੀ, ਉਹਦੇ ਨਾਲ ਹੋ ਰਿਹਾ। ਅੱਛੇ ਖਾਸੇ ਲੀਵਰ ਦੇ ਮਰੀਜ਼ ਸਹੂਲਤ ਪ੍ਰਾਪਤ ਕਰ ਰਹੇ ਨੇ ਇਸ ਚੀਜ਼ ਤੋਂ। ਹਾਂਜੀ।
ਤੇ ਇਹ ਪ੍ਰੈਗਮਾ ਹਸਪੀਟਲ ਵੱਲੋਂ ਫ੍ਰੀ?
ਹਾਂਜੀ, ਪ੍ਰੈਗਮਾ ਹਸਪੀਟਲ ਵੱਲੋਂ ਆਰਗੇਨਾਈਜ਼ ਕੀਤਾ ਗਿਆ ਕੈਂਪ।
ਮੈਨੂੰ ਪੇਟ ਦੀ ਤਕਲੀਫ ਰਹਿੰਦੀ ਆ, ਬਸ ਘਾਉ ਘਾਉ ਜਿਹਾ ਹੋਈ ਜਾਂਦਾ ਰਹਿੰਦਾ, ਗੁੜ ਗੁੜ ਜਿਹੀ ਹੋਈ ਜਾਂਦੀ ਆ।
ਤੇ ਤੁਹਾਨੂੰ ਇਸ ਕੈਂਪ ਦੇ ਵਿੱਚ ਆ ਕੇ ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਲੱਗਿਆ, ਜੇ ਕੋਈ ਸਹੀ ਮਤਲਬ ਹੱਲ ਹੋਊਗਾ ਸਾਡਾ ਤਾਂ।
ਤੁਹਾਨੂੰ ਇਸ ਕੈਂਪ ਦਾ ਕੋਈ ਫਾਇਦਾ ਹੋਊ?
ਉਮੀਦ ਤਾਂ ਹੈਗੀ ਜੀ।
ਜਿਸ ਤਰ੍ਹਾਂ ਹੁਣ 5-5 ਹਜ਼ਾਰ ਦੇ ਟੈਸਟ ਨੇ ਤੁਹਾਡੇ ਫ੍ਰੀ ਹੋਣਗੇ।
ਜੀ, ਬਹੁਤ ਵਧੀਆ ਉਪਰਾਲਾ ਜੀ, ਬਹੁਤ ਧੰਨਵਾਦ ਇਹਨਾਂ ਸੰਸਥਾ ਦਾ, ਪ੍ਰੈਗਮਾ ਹਸਪਤਾਲ ਦਾ। ਹਾਂ, ਬਹੁਤ ਵਧੀਆ ਉਪਰਾਲਾ ਜੀ, ਬਹੁਤ ਧੰਨਵਾਦ ਇਹਨਾਂ ਦਾ।
ਹੁਣ ਤੱਕ ਕੰਨਾਂ ਦੇ ਮਰੀਜ਼ ਕਿੰਨੇ ਦੇਖ ਚੁੱਕੇ ਤੁਸੀਂ?
अभी हो गया 15-20 हो गया जी, 15-20। बाकी अभी तो है 10-15 हैगी जी अभी, बाकी और भी आ रहे हैं जी।
ਤੁਹਾਡਾ ਜੀ?
जी, मेरा नाम डॉक्टर आशिया गोयल है। मैं प्रैग्मा मेडिकल इंस्टीट्यूट में ईएनटी स्पेशलिस्ट हूँ, नाक कान गले की डॉक्टर।
ਹੁਣ ਤੱਕ ਕਿੰਨੇ ਪੇਸ਼ੈਂਟ ਦੇਖ ਚੁੱਕੇ ਆ?
अभी तक अराउंड 50 पेशेंट्स देख चुके हैं हम।
ਹਾਲਾਂਕਿ ਡੇਢ ਘੰਟਾ ਹਜੇ ਆਪਾਂ ਨੂੰ ਹੋਇਆ ਕੈਂਪ ਸ਼ੁਰੂ ਕੀਤੇ ਨੂੰ, 50 ਪੇਸ਼ੈਂਟ ਤੁਸੀਂ ਦੇਖ ਚੁੱਕੇ ਹੋ।
हाँ जी, हाँ जी।
ਹੋਰ ਪੇਸ਼ੈਂਟ ਕਿੰਨੇ ਆਉਣ ਦੀ ਉਮੀਦ ਹੈਗੀ ਆ?
अभी है 20 कार्ड्स के आसपास है अभी हमारे पास। हाँ जी।
ਇਹ ਬਿਲਕੁਲ ਫ੍ਰੀ ਦੇਖ ਰਹੇ ਹੋ?
हाँ जी, हम बिल्कुल फ्री देख रहे हैं।
ਕੋਈ ਓਪੀਡੀ ਫੀਸ ਨਹੀਂ, ਕੋਈ ਮੈਡੀਸਨ ਦੇ ਪੈਸੇ?
नहीं जी, फ्री हियरिंग टेस्ट भी करा रहे हैं, सुनाई का टेस्ट भी फ्री हो रहा है।
ਠੀਕ ਹੈ।
हाँ जी।
ਕੀ ਨਾਮ ਡਾਕਟਰ ਸਾਹਿਬ ਆਪਣਾ?
ਡਾਕਟਰ ਸੁਸ਼ਮਾ।
ਕਿਸ ਚੀਜ਼ ਦੇ ਪੇਸ਼ੈਂਟ ਦੇਖ ਰਹੇ ਹੋ ਤੁਸੀਂ?
स्किन के, चमड़ी के रोग के।
ਹੁਣ ਤੱਕ ਕਿੰਨੇ ਪੇਸ਼ੈਂਟ ਦੇਖ ਚੁੱਕੇ?
I don't have any idea कितने देखे।
ਲਗਭਗ ਜਿਸ ਤਰ੍ਹਾਂ ਹੁਣ ਡੇਢ ਘੰਟਾ ਹੋ ਗਿਆ ਕੈਂਪ ਸ਼ੁਰੂ ਹੋਏ ਨੂੰ, ਰਾਊਂਡ ਫਿਗਰ ਕਿੰਨੇ ਪੇਸ਼ੈਂਟ ਦੇਖਤੇ ਹੋਣਗੇ?
मैं 25-30 ਅਰਾਊਂਡ।
ਤੇ ਹੋਰ ਕਿੰਨੇ ਕੁ ਪੇਸ਼ੈਂਟ ਆਉਣ ਦੀ ਉਮੀਦ ਹੈਗੀ ਹੈ?
लगभग I think expect कर रहे हैं 20-25 और आ सकते हैं।
ਇਹ ਜਿਹੜੀ ਮੈਡੀਸਨ ਫ੍ਰੀ ਦੇ ਰਹੇ ਹੋ?
हाँ जी, मेडिसिन।
ਕੋਈ ਫੀਸ?
नहीं, कोई फीस नहीं है। दवाइयों का भी कोई फीस नहीं है और पर्ची की भी कोई फीस नहीं है।
ਇਹ ਜਿਹੜਾ ਕੈਂਪ ਹੈ ਕੌਣ ਸੇ ਹਸਪਤਾਲ ਵੱਲੋਂ ਹੈ?
प्रैग्मा मेडिकल हॉस्पिटल, मेडिकल इंस्टीट्यूट जो है वो करवा रहा है।
ਕਿੱਥੇ ਸਥਿਤ ਹੈ?
ये डबवाली रोड पे, जोधपुर रमाना के पास में डबवाली रोड पे है।
Thank you. ਦੁਬਾਰਾ ਕਰ ਲਿਓ।
ਅੱਜ ਕੀ ਕੈਂਪ ਹੈ ਉਹਦੇ?
हाँ जी, नमस्कार, मेरा नाम डॉक्टर आशिया गोयल है। मैं प्रैग्मा मेडिकल इंस्टीट्यूट में ईएनटी स्पेशलिस्ट हूँ। आज यहाँ पर श्रीमती स्वदेश चोपड़ा जी की याद में हमने एक कैंप लगाया है। ये पंजाब केसरी हेल्प फॉर नीडी एसोसिएशन के साथ मिलकर प्रैग्मा मेडिकल इंस्टीट्यूट ने कैंप ऑर्गेनाइज किया है। ये बहुत अच्छे से वेल ऑर्गेनाइज्ड कैंप है, जिसमें बहुत सारी स्पेशलिटीज जैसे ईएनटी, गैस्ट्रो, स्किन, गायनी, बहुत सारे लोगों ने आज यहाँ पर कैंप किया है, जिसमें हम एक फ्री हियरिंग टेस्ट भी कर रहे हैं, फ्री मेडिसिन दे रहे हैं, फाइब्रो स्कैन और बाकी कुछ और इन्वेस्टिगेशन सब फ्री करे जा रहे हैं। तो ये बहुत अच्छा ऑर्गेनाइज्ड कैंप है और यहाँ बहुत सारे पेशेंट्स आए हैं। मॉर्निंग से हम मोर देन 100 पेशेंट्स अभी तक इसमें देख चुके हैं। मॉर्निंग से हम यहाँ पर 100 से ज़्यादा पेशेंट्स देख चुके हैं। ईएनटी के अराउंड 40-50 पेशेंट्स हम देख चुके हैं।
ਡਾਕਟਰ ਸਾਹਿਬ ਜੀ, ਆਪਣਾ ਸ਼ੁਭ ਨਾਮ?
ਮੇਰਾ ਨਾਮ ਡਾਕਟਰ ਕ੍ਰਿਤਿਕਾ ਤੁਲਾਨੀ ਹੈ। ਮੈਂ ਗਾਇਨੀ ਦੀ ਸਪੈਸ਼ਲਿਸਟ ਹਾਂ, ਔਰਤਾਂ ਦੇ ਰੋਗਾਂ ਦੀ ਸਪੈਸ਼ਲਿਸਟ ਹਾਂ ਪ੍ਰੈਗਮਾ ਮੈਡੀਕਲ ਇੰਸਟੀਚਿਊਟ ਵਿੱਚ।
ਹੁਣ ਤੱਕ ਕਿੰਨੇ ਪੇਸ਼ੈਂਟ ਦੇਖ ਚੁੱਕੇ?
ਆਪਾਂ 7-8 ਪੇਸ਼ੈਂਟ ਦੇਖ ਚੁੱਕੇ ਹਾਂ, ਹੁਣ ਹੋਰ ਵੀ ਲਾਈਨ 'ਚ ਲੱਗੇ ਹੋਏ ਨੇ। ਆਪਾਂ 10-15 ਪੇਸ਼ੈਂਟ ਦੇਖ ਚੁੱਕੇ ਹਾਂ ਤੇ ਹੋਰ ਵੀ ਹੱਲੇ ਪੇਸ਼ੈਂਟ ਵੇਟਿੰਗ ਹੈਗੇ ਨੇ, ਦੇਖ ਰਹੇ ਹਾਂ ਆਪਾਂ, ਸੇਵਾ ਕਰ ਰਹੇ ਹਾਂ ਇੱਥੇ।
ਇਹ ਜਿਹੜੀ ਮੈਡੀਸਨ ਹੈ ਜਾਂ ਫੀਸ ਬਿਲਕੁਲ ਫ੍ਰੀ ਹੈ?
ਹਾਂਜੀ, ਇੱਥੇ ਕਾਫੀ ਮੈਡੀਸਨਸ ਫ੍ਰੀ ਹੈਗੀਆਂ ਪੇਸ਼ੈਂਟਸ ਨੂੰ ਤੇ ਅਵੇਲੇਬਲ ਹੈਗਾ ਸਭ ਕੁਛ, ਆਧਾ ਕੁਛ ਜਿਹੜਾ ਆਪਾਂ ਕੁਛ ਲਿਖ ਰਹੇ ਹਾਂ ਇੱਥੇ ਅਵੇਲੇਬਲ ਹੈਗਾ ਫ੍ਰੀ।
ਜੋ ਟੈਸਟ ਹੋ ਰਹੇ ਉਹ ਵੀ ਫ੍ਰੀ ਹੈ?
ਟੈਸਟ ਵੀ ਫ੍ਰੀ ਹੋ ਰਹੇ ਨੇ, ਮਤਲਬ ਡਿਸਕਾਊਂਟਡ ਰੇਟ 'ਤੇ ਹੋ ਰਹੇ ਨੇ।
Thank you.
ਗਹਿਰੀ ਸਾਹਿਬ, ਜਿਹੜਾ ਕੈਂਪ ਲੱਗਿਆ ਹੈ, ਕਿਹਨਾਂ ਵੱਲੋਂ ਲੱਗਿਆ ਤੇ ਕਿਹਦੀ ਯਾਦ ਵਿੱਚ ਲੱਗਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਪ ਸਿੰਘ ਗਹਿਰੀ, ਆਗੂ ਸ਼੍ਰੋਮਣੀ ਅਕਾਲੀ ਦਲ। ਅੱਜ ਅਸੀਂ ਖੜ੍ਹੇ ਹਾਂ ਗੁਰੂ ਗੋਬਿੰਦ ਸਿੰਘ ਨਗਰ, ਗੁਰਦੁਆਰਾ ਸਾਹਿਬ ਗੁਰੂ ਨਾਨਕ ਵਾੜੀ ਸਾਹਿਬ। ਅੱਜ ਤੁਸੀਂ ਦੇਖ ਰਹੇ ਹੋ ਕਿ ਸਾਰੇ ਵੱਡੇ ਵੱਡੇ ਬੈਨਰ ਲੱਗੇ ਹੋਏ ਨੇ। ਸ਼੍ਰੀਮਤੀ ਸੁਦੇਸ਼ ਚੋਪੜਾ ਜੀ ਜਦੋਂ 10ਵੀਂ ਬਰਸੀ ਆ, ਉਹਦੇ ਸੰਬੰਧ ਦੇ ਵਿੱਚ ਲੰਮੇ ਸਮੇਂ ਤੋਂ ਪੰਜਾਬ ਕੇਸਰੀ ਅਖਬਾਰ ਵੱਲੋਂ, ਖਾਸ ਕਰਕੇ ਇੱਥੇ ਜ਼ਿਲ੍ਹਾ ਬਠਿੰਡਾ ਦੇ ਇੰਚਾਰਜ ਵਰਮਾ ਜੀ ਦੀ ਪੂਰੀ ਟੀਮ ਵੱਲੋਂ ਜੋ ਫ੍ਰੀ ਮੈਡੀਕਲ ਕੈਂਪ ਜੋ ਲਾਇਆ ਗਿਆ, ਹਰ ਸਾਲ ਦੀ ਤਰ੍ਹਾਂ ਜੋ ਲਾ ਰਹੇ ਨੇ, ਅੱਜ ਦੀ ਸ਼ੁਰੂਆਤ ਹੈ ਗੁਰੂ ਨਾਨਕ ਵਾੜੀ ਗੁਰਦੁਆਰਾ ਸਾਹਿਬ ਤੋਂ, ਜਿਹੜੇ ਇਹਨਾਂ ਨੇ ਪੂਰੀ ਟੀਮ ਨੇ ਤੇ ਪ੍ਰੈਗਮਾ ਇੰਸਟੀਚਿਊਟ ਵੱਲੋਂ ਜੋ ਆਪਣੀ ਟੀਮ, ਮੈਡੀਕਲ ਦੀ ਪੂਰੀ ਟੀਮ, ਜਿਹੜੀਆਂ ਵੱਡੀਆਂ ਮਸ਼ੀਨਾਂ, ਜਿਹੜੀਆਂ ਕੀਮਤੀ ਮਸ਼ੀਨਾਂ ਜੋ ਲਾਈਆਂ ਗਈਆਂ ਇੱਥੇ, ਉਹ ਇੱਥੇ ਲੈ ਕੇ ਆ ਕੇ ਇੱਥੇ ਅੱਜ ਦੇ ਕੈਂਪ ਲਾਇਆ। ਬੜਾ ਸ਼ਲਾਘਾਯੋਗ ਕਦਮ ਹੈ ਇਹ। ਜਿੱਥੇ ਅੱਜ ਅਸੀਂ ਮੈਡਮ ਚੋਪੜਾ ਜੀ ਨੂੰ ਸ਼ਰਧਾਂਜਲੀ ਵੀ ਦਿੰਦੇ ਹਾਂ, ਉੱਥੇ ਅਸੀਂ ਇਹ ਪੰਜਾਬ ਕੇਸਰੀ ਅਖਬਾਰ ਦਾ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਕੈਂਪ ਇੱਥੇ ਗੁਰੂ ਗੋਬਿੰਦ ਸਿੰਘ ਨਗਰ ਗੁਰਦੁਆਰਾ ਸਾਹਿਬ ਵਿਖੇ ਲਗਾਇਆ ਗਿਆ। ਇਹਦੇ ਵਿੱਚ ਕੈਂਪ ਦੇ ਲਗਾਉਣ ਦੇ ਨਾਲ ਬੜੀ ਇਤਿਹਾਸਕ ਗੱਲ ਆ, ਜੋ ਲੰਮੇ ਸਮੇਂ ਤੋਂ ਇਹ ਲਗਾਉਂਦੇ ਆ ਰਹੇ ਨੇ। ਜੋ ਗਰੀਬ ਆਦਮੀ ਵੱਡੇ ਹਸਪੀਟਲਾਂ 'ਚ ਆ ਕੇ ਵੱਡੇ ਟੈਸਟ ਨਹੀਂ ਕਰਵਾ ਸਕਦਾ, ਅੱਜ ਬੜੇ ਇੱਥੇ ਟੈਸਟ ਜਿਹੜਾ ਹੈਗਾ ਫ੍ਰੀ ਤੌਰ 'ਤੇ ਟੈਸਟ ਜਿਹੜੇ ਹੋ ਰਹੇ ਨੇ, ਉਹ ਟੈਸਟ ਹੋ ਕੇ ਉਸ ਤੋਂ ਬਾਅਦ ਜਿਹੜੀ ਇਹ ਜੋ ਦਵਾਈ ਹੈ ਇਹਨਾਂ ਨੂੰ, ਉਹ ਵੀ ਫ੍ਰੀ ਦਿੱਤੀ ਜਾ ਰਹੀ ਹੈ। ਇਸ ਚੀਜ਼ ਦੇ ਨਾਲ ਗਰੀਬ ਨੂੰ ਬਹੁਤ ਵੱਡੀ ਰਾਹਤ ਮਿਲ ਰਹੀ ਹੈ, ਮੀਡੀਅਮ ਕਲਾਸ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਇਹ ਅੱਜ ਦਾ ਇਕੱਠ ਮੈਡੀਕਲ ਕੈਂਪ ਦੇ ਵਿੱਚ ਬੜਾ ਵੱਡਾ ਇਕੱਠ ਆ। ਅਸੀਂ ਇਹਦੇ ਇਕੱਠ ਦੇ ਵਿੱਚ ਹਰ ਇੱਕ ਵਰਗ ਦਾ ਜੋ ਸਾਥੀ ਹੈ, ਉਹ ਇਹ ਕੈਂਪ ਦਾ ਫਾਇਦਾ ਲੈ ਰਿਹਾ। ਇਸ ਗੱਲ ਦੇ ਲਈ ਅਸੀਂ ਬਹੁਤ ਬਹੁਤ ਜਿਹੜਾ ਹੈਗਾ ਪ੍ਰੈਗਮਾ ਇੰਸਟੀਚਿਊਟ ਦਾ ਵੀ ਧੰਨਵਾਦ ਕਰਦੇ ਹਾਂ ਤੇ ਇਹਦਾ ਹੈਗਾ ਪੰਜਾਬ ਕੇਸਰੀ ਅਖਬਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਕੈਂਪ ਲਾ ਕੇ ਜਿਹੜਾ ਹੈਗਾ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ। ਤੇ ਅਸੀਂ ਅੱਜ ਹੀ ਹੁਣੇ ਗੱਲ ਹੋਈ ਹੈ ਸਾਡੀ ਵਰਮਾ ਜੀ ਨਾਲ, ਜ਼ਿਲ੍ਹਾ ਇੰਚਾਰਜ ਨੇ ਉਹ, ਅਸੀਂ ਵੀ ਕਿਹਾ ਕਿ ਇਸ ਕੈਂਪ ਨੂੰ ਜਿਹੜਾ ਪੇਂਡੂ ਖੇਤਰ ਦੇ ਵਿੱਚ ਵੀ ਜਿਹੜਾ ਹੈਗਾ ਲਿਜਾਇਆ ਜਾਵੇ। ਜਲਦ ਅਸੀਂ ਇਹਨਾਂ ਤੋਂ ਟਾਈਮ ਲੈ ਕੇ ਜਿਹੜਾ ਹੈਗਾ ਪੇਂਡੂ ਖੇਤਰ ਦੇ ਵਿੱਚ ਵੀ ਇਹ ਕੈਂਪ ਲਵਾਉਣ ਦਾ ਜਿਹੜਾ ਹੈਗਾ ਇਹਨਾਂ ਨੂੰ ਬੇਨਤੀ ਕਰਾਂਗੇ। ਬਹੁਤ ਵਧੀਆ ਉਪਰਾਲਾ, ਜਿਵੇਂ ਕਿ ਇਹਨਾਂ ਨੇ ਕਿਹਾ ਕਿ ਲੀਵਰ ਦੀ ਮਸ਼ੀਨ ਆ, ਜੋ ਕਰੋੜਾਂ ਦੀ ਮਸ਼ੀਨ ਆ, ਜੋ ਲੀਵਰ ਦੇ ਟੈਸਟ ਹੁੰਦੇ ਆ, ਉਹ ਕਰੋੜਾਂ ਦੀ ਮਸ਼ੀਨ ਆ, ਨਵੀਂ ਤਕਨੀਕ ਆਈ ਹੈ, ਉਸ ਦੇ ਨਾਲ ਕਿ ਤੁਰੰਤ ਜਿਹੜਾ ਹੈਗਾ ਲੀਵਰ ਦਾ ਟੈਸਟ ਹੁੰਦਾ। ਬਹੁਤ ਵਧੀਆ ਗੱਲ ਆ ਇਹ। ਅਸੀਂ ਦੁਬਾਰਾ ਫੇਰ ਮੈਂ ਆਪਣੇ ਵੱਲੋਂ, ਆਪਣੇ ਦਲਿਤ ਅੱਤਿਆਚਾਰ ਰੋਕੋ ਸੰਘਰਸ਼ ਮੋਰਚੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.